ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਦੱਸਾਂਗੇ ਜਿਹੜੇ ਪਸ਼ੂ ਨਾ ਬਾਰ-ਬਾਰ ਰਿਪੀਟ ਹੋ ਰਹੇ ਨੇ, ਉਹਨਾਂ ਦੀ feed ਦੱਸਾਂਗੇ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਬੰਦ ਕੀ ਕਰਨਾ ਹੈ, ਕਿਹੜੇ ਆਪਣੇ ਬੜੇਵੇਂ ਨੇ ਜਾਂ ਬੜੇਵਿਆਂ ਦੀ ਖਲ ਹੈ, ਤੁਸੀਂ ਉਹ feed ਦੇ ਵਿੱਚੋਂ ਬੰਦ ਕਰ ਲਓ। ਜਿਹੜੇ ਪਸ਼ੂ ਤੁਹਾਡੇ ਰਿਪੀਟ ਕਰ ਰਹੇ ਨੇ ਬਾਰ-ਬਾਰ, ਤੁਸੀਂ ਕੀ ਹੈ, ਕਣਕ ਲੈਣੀ ਆ ਦਸ ਕਿਲੋ, ਮੱਕੀ ਲੈਣੀ ਹੈ ਦਸ ਕਿਲੋ, ਛੋਲਿਆਂ ਦਾ ਛਿਲਕਾ ਦਸ ਕਿਲੋ, ਸੋਇਆਬੀਨ ਦਾ ਛਿਲਕਾ ਦਸ ਕਿਲੋ। ਤੇ ਜਿਹੜੀ ਸਰੋਂ ਦੀ ਖਲ ਹੈ, ਪਸ਼ੂ ਵੈਸੇ ਘੱਟ ਖਾਂਦੇ, ਤੁਸੀਂ ਜਿਹੜੀ ਸਰੋਂ ਦੀ ਖਲ ਪਾਉਣੀ ਆ ਉਹ ਘੱਟੋ ਘੱਟ ਵੀਹ ਕਿਲੋ ਪਾਉਣੀ ਇਹਦੇ ਵਿੱਚ, ਜਿਹੜੀਆਂ ਤੁਹਾਨੂੰ ਆਪਾਂ ਆਹ ਚੀਜ਼ਾਂ ਬੋਲਤੀਆਂ। ਤੇ ਤਾਰਾ ਮੀਰਾ ਪਾ ਸਕਦੇ ਕਿਲੋ, ਨਮਕ ਹੋ ਗਿਆ ਤੇ ਨਾਲ ਬਾਫਰ ਹੋ ਗਿਆ, ਈਸਟ ਹੋ ਗਿਆ। ਜੇ ਸੀਰਾ ਪਾਉਣਾ ਤੁਸੀਂ, ਜੇ ਚੰਗਾ ਸੀਰਾ ਮਿਲਦਾ ਠੀਕ ਹੈ, ਤਾਂ ਨਹੀਂ ਆਪਦੇ ਘਰੇ ਖੰਡ ਪਾ ਸਕਦੇ ਹੋ ਜਾਂ ਸ਼ੱਕਰ ਪਾ ਸਕਦੇ ਹੋ ਜਾਂ ਗੁੜ, ਉਹ ਆਪਦੇ ਲੋੜ ਮੁਤਾਬਕ ਘਰੇ। ਬਾਕੀ ਇੱਕ ਕਿਲੋ ਮਿਨਰਲ ਮਿਕਸਚਰ ਪਾਉਣਾ ਹੈਗਾ, ਠੀਕ ਹੈ ਜੀ। ਆਹ ਜਿਹੜੀਆਂ ਚੀਜ਼ਾਂ ਨੇ, ਜਿਹੜੇ ਤੁਹਾਡੇ ਪਸ਼ੂ ਰਿਪੀਟ ਹੋ ਰਹੇ ਨੇ ਵਾਰ-ਵਾਰ, ਇਹ ਪਾ ਦਿਓ ਤੇ ਉਹ ਹੰਡਰਡ ਪਰਸੈਂਟ ਜਿਹੜੇ ਉਹ ਗੱਭਣ ਰਹਿਣਗੇ। ਪਰ ਤੁਹਾਨੂੰ ਇੱਕੋ ਹੀ ਚੀਜ਼ ਜਿਹਦੇ ਵਿੱਚ ਆਪਾਂ ਬੈਨ ਕਰੀ ਆ, ਉਹ ਹੈਗੀ ਹੈਗੀ ਬੜੇਵਿਆਂ ਦੀ ਖਲ ਜਾਂ ਬੜੇਵੇਂ, ਉਹ ਨਹੀਂ ਪਾਉਣੇ। ਜੇ ਤੁਸੀਂ ਉਹ ਪਾਓਗੇ ਤੁਹਾਡੇ ਪਸ਼ੂ ਕਦੇ ਨਹੀਂ ਰਹਿਣਗੇ, ਵਾਰ-ਵਾਰ ਉਹ ਰਿਪੀਟ ਵੀ ਹੋਏ ਨਹੀਂ ਤੇ ਅੰਦਰੋਂ ਉਹ ਪਸ ਵੀ ਸਿੱਟੀ ਜਾਣਗੇ, ਜਿੰਨੀਆਂ ਮਰਜ਼ੀ ਦਵਾਈਆਂ ਭਰਾ ਲਓ। ਆਹ ਚੀਜ਼ਾਂ ਪਾ ਲਓ, ਤੁਹਾਡੇ ਪਸ਼ੂ ਸੌ ਪਰਸੈਂਟ ਗੱਭਣ ਰਹਿਣਗੇ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ।